ਹਾਂਜੀ ਦੋਸਤੋ, ਜਿਵੇਂ ਆਪਾਂ ਰਾਤ ਵੀ ਤੁਹਾਡੇ ਨਾਲ ਗੱਲ ਕੀਤੀ ਸੀ, ਵੀਡੀਓ ਬਣਾਈਆਂ ਸੀ, ਰਾਤ ਕਹਿੰਦੇ ਸੀਗੇ ਵੀ 9:09 ਤੇ ਛੱਤਾਂ ਤੇ ਚੜ੍ਹ ਜਾਓ, ਅਸਮਾਨ ਵੱਲ ਦੇਖੀ ਜਾਇਓ, ਹੈ ਨਾ, ਤੇ ਵੀ ਤਾਰੇ ਟੁੱਟਣਗੇ, ਆਪਣੀ ਵਿਸ਼ ਮੰਗਿਓ, ਵਿਸ਼ ਪੂਰੀ ਹੋਊਗੀ ਸਭ ਦੀ। ਤੇ ਤੁਹਾਨੂੰ ਦੋਨੋਂ ਵੀਡੀਓ ਪਾਈਆਂ ਸੀ, ਪਹਿਲਾਂ ਦੀ ਵੀ, ਕੁਛ ਮਿੰਟ ਪਹਿਲਾਂ ਦੀ ਵੀ, ਆ ਜਾਓ ਛੱਤਾਂ ਤੇ ਇਕੱਲੀ ਕਿਤੇ ਮੈਂ ਹੀ ਨਾ ਦੇਖ ਲਵਾਂ ਤਾਰੇ, ਤੇ ਬਾਅਦ ਦੀ ਵੀ। ਤੇ ਅੱਜ ਹੁਣ ਮਸਲਾ ਫੇਰ ਆ ਗਿਆ ਚੰਦਰ ਗ੍ਰਹਿਣ ਦਾ। ਅੱਜ ਦੱਸੋ ਵੀ ਮੈਨੂੰ ਚੰਦਰ ਗ੍ਰਹਿਣ ਕਿਹਨੇ ਕਿਹਨੇ ਦੇਖਣਾ? ਕਹਿੰਦੇ 22 ਅਪ੍ਰੈਲ 2025 ਨੂੰ ਲੱਗਣ ਵਾਲਾ ਇਹ ਚੰਦਰ ਗ੍ਰਹਿਣ ਆ ਜਿਹੜਾ ਬਹੁਤ ਸਭ ਨਾਲੋਂ ਵੱਡਾ 2025 ਦਾ ਤੇ ਨਾਲ ਖਤਰਨਾਕ ਆ। ਹੁਣ ਦੱਸੋ ਵੀ ਖਤਰਨਾਕ ਚੀਜ਼ਾਂ ਨੂੰ ਦੇਖਣਾ ਚਾਹੀਦਾ ਕਿ ਨਹੀਂ? 7:51 ਤੇ ਇਹਨੇ ਸ਼ੁਰੂ ਹੋਣਾ ਸ਼ਾਮ ਨੂੰ ਤੇ ਸਵੇਰੇ 4:48 ਤੇ ਇਹਨੇ ਖਤਮ ਹੋਣਾ। ਤੇ ਕਿਹਨੇ ਕਿਹਨੇ ਦੇਖਣਾ ਤੇ ਜ਼ਰੂਰ ਕਮੈਂਟ ਕਰਕੇ ਆਪਣੇ ਦੱਸਿਓ। ਚਲੋ ਫਿਰ ਅੱਜ ਫੇਰ ਮਿਲਦੇ ਆ ਛੱਤ ਤੇ ਆਪਾਂ।